Punjab ਵਿਧਾਨ ਸਭਾ ਦਾ ਬਜਟ ਇਜਲਾਸ ਜਾਰੀ ਹੈ, ਪਰ ਸਦਨ 'ਚ ਐਂਟਰ ਕਰਨ ਤੋਂ ਪਹਿਲਾਂ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ ਨੇ Punjab ਦੀ ਮਾਨ ਸਰਕਾਰ ਨੂੰ ਖੂਬ ਲਾਹਨਤਾਂ ਪਾਈਆਂ ਨੇ। ਬਾਜਵਾ ਦਾ ਕਹਿਣਾ ਹੈ ਕਿ ਸਕੱਤਰੇਤ ਦੇ ਸਾਰੇ ਮੁਲਾਜ਼ਮ ਤੇ ਹੋਰ ਜਥੇਬੰਦੀਆਂ ਦੇ ਆਗੂ ਵਿਧਾਨ ਸਭਾ ਦੇ ਬਾਹਰ ਕਾਲੇ ਕੱਪੜੇ ਪਾ ਕੇ Punjab ਸਰਕਾਰ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ, ਪਰ ਸਰਕਾਰ ਉਹਨਾਂ ਦੀਆਂ ਹੱਕੀ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ। ਪ੍ਰਤਾਪ ਬਾਜਵਾ ਨੇ ਲੋਕ ਸਭਾ ਚੋਣਾਂ ਦੇ ਲਈ ਉਮੀਦਵਾਰਾਂ ਦੇ ਨਾਮ ਦੇ ਐਲਾਨ ਬਾਰੇ ਕਿਹਾ ਕਿ ਪਾਰਟੀ ਜਲਦ ਨਾਵਾਂ ਦਾ ਐਲਾਨ ਕਰੇਗੀ। ਦੇਸ਼ ਅੰਦਰ ਸੀਏਏ ਲਾਗੂ ਹੋਣ ਤੇ ਵੀ ਪ੍ਰਤਾਪ ਬਾਜਵਾ ਨੇ ਸਵਾਲ ਉਠਾਏ ਨੇ।
ਬਾਜਵਾ ਸਾਹਿਬ, ਕਿਵੇਂ ਦੇਖ ਰਹੇ ਹੋ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ? ਕੱਲ ਵਿਕਰਮ ਚੌਧਰੀ ਚਰਨਜੀਤ ਚੰਨੀ ਨੂੰ ਲੈ ਕੇ ਕਾਫੀ ਬੋਲ ਕੇ ਗਏ।
ਮੈਨੂੰ ਇਸ ਗੱਲ ਦਾ ਪਤਾ ਨਹੀਂ ਉਹ ਤੇ।
ਕਦੋਂ ਤੱਕ ਉਮੀਦਵਾਰ ਐਲਾਨੇ ਜਾ ਸਕਦੇ ਨੇ ਤੁਹਾਡੇ?
ਅਜੇ ਚੰਦ ਦਿਨ ਲੱਗਣਗੇ, ਅਜੇ ਕਿਸੇ ਪਾਰਟੀ ਨੇ ਐਲਾਨੇ ਤੇ ਹੈ ਨਹੀਂ ਤੇ ਬਾਕੀ ਲਾਣਗੇ ਉਦੋਂ ਅਸੀਂ ਵੀ ਐਲਾਨ ਦਾਂਗੇ, ਅਜੇ ਟਾਈਮ ਲੱਗੇਗਾ ਸਾਰਾ। ਦੇਖੋ, ਅੱਜ ਮੈਂ ਵਿਸ਼ੇਸ਼ ਤੌਰ Punjab ਗਵਰਨਮੈਂਟ ਨੂੰ ਅਪੀਲ ਕਰਨਾ ਚਾਹੁੰਦਾ ਕਿ ਸਾਰੇ ਸੈਕਟਰੀਏਟ ਦੇ ਮੁਲਾਜ਼ਮ ਤੇ ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਟੋਟਲ ਇੱਥੇ ਪ੍ਰਦਰਸ਼ਨ ਕਰ ਰਹੀਆਂ ਨੇ, ਕਾਲੇ ਕੱਪੜਿਆਂ 'ਚ ਆ ਰਹੀਆਂ ਨੇ। ਇੱਕ ਚੌਂਕੀਦਾਰ ਤੋਂ ਲੈ ਕੇ ਸੁਪਰੀਟੈਂਡੈਂਟ ਤੱਕ, ਸੁਪਰੀਟੈਂਡੈਂਟ ਤੋਂ ਲੈ ਕੇ ਮਿਨਿਸਟਰਾਂ ਦੇ ਤੇ ਚੀਫ ਮਿਨਿਸਟਰ ਦਾ ਸਾਰਾ ਸਟਾਫ ਕਾਲੇ ਕੱਪੜੇ ਪਾ ਕੇ ਆ ਰਿਹਾ। ਉਹਦਾ ਮਤਲਬ ਹੈ ਕਿ ਗਵਰਨਮੈਂਟ ਤੇ ਉਹਨਾਂ ਦਾ ਵਿਸ਼ਵਾਸ ਹੀ ਉੱਠ ਗਿਆ। ਐਂਡ ਉੱਠੇ ਕਿਉਂ ਨਾ? ਇਹਨਾਂ ਦੀ ਮਦਦ ਦੇ ਨਾਲ, ਸਰਕਾਰੀ ਕਰਮਚਾਰੀਆਂ ਦੀ ਮਦਦ ਨਾਲ ਹੀ ਇਹ ਸਰਕਾਰ ਹੋਂਦ ਚ ਆਈ। ਮੈਂ ਕੱਲ ਵੀ ਹਾਊਸ ਦੇ ਵਿੱਚ ਇਹ ਮਸਲਾ ਉਠਾਇਆ ਸੀ। ਅੱਜ ਵੀ ਮੈਂ ਸਪੀਕਰ ਸਾਹਿਬ ਨੂੰ ਬੇਨਤੀ ਕਰੂੰਗਾ, ਸਪੀਕਰ ਸਾਹਿਬ, ਚੰਦ ਆਪਣੇ ਸਾਥੀ ਲਓ, ਐਫਐਮ ਨੂੰ ਲਓ ਨਾਲ, ਮੈਂ ਆਨਾ, ਘੱਟ ਤੋਂ ਘੱਟ ਆਪਾਂ ਜਿਹੜੇ ਇੱਥੇ ਕਾਲੇ ਕੱਪੜਿਆਂ ਦੇ ਵਿੱਚ ਪ੍ਰਦਰਸ਼ਨ ਕਰਨ ਆ ਰਹੇ ਉਹਨਾਂ ਦੀ ਗੱਲ ਤੇ ਸੁਣੀਏ। ਨਾ ਉਹਨਾਂ ਨੂੰ ਤੁਸੀਂ ਓਲਡ ਪੈਨਸ਼ਨ ਸਕੀਮ ਦਾ ਪ੍ਰੋਮਿਸ ਕੀਤਾ, ਨਾ ਉਹ ਤੁਸੀਂ ਲਾਗੂ ਕੀਤੀ ਹੈ। ਕਾਂਗਰਸ ਦੀ ਗਵਰਨਮੈਂਟ ਨੇ ਤੁਹਾਡੀ ਨੋਟੀਫਿਕੇਸ਼ਨ ਤੋਂ ਬਾਅਦ ਹਿਮਾਚਲ 'ਚ, ਛੱਤੀਸਗੜ੍ਹ, ਰਾਜਸਥਾਨ 'ਚ ਲਾਗੂ ਕੀਤੀ। ਡੀਏ ਤੁਸੀਂ ਨਹੀਂ ਦਿੱਤਾ ਉਹਨਾਂ ਨੂੰ। ਉਹ ਤਿੰਨ ਕਿਸ਼ਤਾਂ ਦੇ ਵਿੱਚੋਂ ਪਿਛਲੀ ਵਾਰ ਜਦੋਂ ਮੈਂ ਗਿਆ ਸੈਕਟਰੀਏਟ ਦੇ ਵਿੱਚ, ਮੈਨੂੰ ਸੱਦਾ ਦਿੱਤਾ, ਉਦੋਂ ਸਾਡੇ ਰਾਮ ਰੌਲੇ ਕਰ 4% ਡੀਏ ਮਿਲੇ, 8 ਤੇ ਉਹ ਬਕਾਇਆ ਤੇ ਸੈਂਟਰ ਤੋਂ 4% ਹੋਰ ਆ ਰਹੇ। ਮੇਰੀ ਇੱਕ ਰਾਏ ਹੋਏਗੀ ਗਵਰਨਮੈਂਟ ਨੂੰ, ਜੇ ਤੁਸੀਂ ਸਿੰਸੀਅਰ ਹੋ, ਜਿਹੜੇ ਤੁਸੀਂ ਹੈ ਨਹੀਂ, ਤੁਸੀਂ ਜਿਹੜੇ ਆਈਏਐਸ ਅਫਸਰਾਂ ਨੂੰ ਜਦੋਂ ਡੀਏ ਦਿੰਦੇ ਹੋ, ਤੁਸੀਂ ਉਹਦੇ ਨਾਲ ਹੀ ਇਹਨੂੰ ਜੋੜ ਦਿਓ ਜੀ, ਕਿਉਂਕਿ ਇਹਦੇ ਵਿੱਚ ਮੇਰਾ ਮੰਨਣਾ ਹੈ ਕਿ ਆਈਏਐਸ ਅਫਸਰ ਜਿਹੜੇ ਨੇ ਆਪਣਾ ਟੀਏ ਡੀਏ ਤੇ ਡੀਏ ਲੈ ਲੈਂਦੇ ਆਪਣਾ, ਤੇ ਸਰਕਾਰੀ ਮੁਲਾਜ਼ਮਾਂ ਦਾ ਉਹਨੂੰ ਛੱਡ ਜਾਂਦੇ ਨੇ। ਤੋਂ ਮੇਰੀ ਇਹਨਾਂ ਨੂੰ ਰਾਏ ਇੱਕ ਤੇ ਸਪੀਕਰ ਸਾਹਿਬ ਨੂੰ ਹੋਏਗੀ ਕਿ ਆਪਣੇ ਚੰਦ ਸਾਥੀ ਲੈ ਕੇ ਜਦੋਂ ਇੱਥੇ ਆਉਂਦੇ ਨੇ, ਜਿੱਥੇ ਪ੍ਰਦਰਸ਼ਨ ਕਰਦੇ, ਅਸੀਂ ਜਾ ਕੇ ਲੀਡਰ ਆਫ the opposition ਵੀ ਤੁਹਾਡੇ ਨਾਲ ਜਾਏ, ਉਹਨਾਂ ਦੀ ਗੱਲ ਸੁਣ ਕੇ ਆਈਏ।
ਉਹਨਾਂ ਦੀਆਂ ਜਿਹੜੀਆਂ ਪੁਰਾਣੀਆਂ ਮੰਗਾਂ ਨੇ, ਸਪੈਸ਼ਲੀ ਓਲਡ ਪੈਨਸ਼ਨ ਸਕੀਮ ਦੀਆਂ, ਡੀਏ ਦੀ ਸਾਰੀ ਟੋਟਲ ਬਕਾਇਆ ਦੀ ਪੇਮੈਂਟ ਕਰਨ ਦੀਆਂ, ਤੇ ਉਹਨਾਂ ਦੀ ਹੋਰ ਜੈਨੂਅਨ ਜਿਹੜੀਆਂ ਡਿਮਾਂਡਸ ਨੇ, ਜਿਸ ਤਰ੍ਹਾਂ ਉਹਨਾਂ ਨੇ ਇਹ ਵੀ ਮੰਗ ਕੀਤੀ ਹੈ ਕਿ ਆਈਏਐਸ ਅਫਸਰਾਂ ਨੂੰ ਜਿਹੜਾ ਡੀਏ ਦਿੱਤਾ ਜਾਂਦਾ, ਉਹਦੇ ਨਾਲ ਹੀ ਸਾਨੂੰ ਲਿੰਕ ਕਰੋ, ਜਦੋਂ ਉਹਨਾਂ ਨੂੰ ਮਿਲੇ ਉਦੋਂ ਹੀ ਸਾਨੂੰ ਮਿਲ ਜੇ, ਕਿਉਂਕਿ ਜੇ ਉਹਨਾਂ ਨਾਲ ਲਿੰਕ ਕਰੋਗੇ ਤੇ ਆਬਵੀਅਸਲੀ ਜਦੋਂ ਉਹਨਾਂ ਨੇ ਆਪਣਾ ਡੀਏ ਲੈਣਾ ਤੇ ਇਹਨਾਂ ਦਾ ਵੀ ਡੀਏ ਉਹਨਾਂ ਨੂੰ ਨਾਲ ਹੀ ਫਾਈਲ ਕਲੀਅਰ ਕਰਾਣੀ ਪੈਣੀ ਹੈ। ਸੋ ਇਹ ਅੱਜ ਇੱਕ ਮਸਲਾ ਹੈ ਜਿਹੜਾ ਮੈਂ ਅੰਦਰ।
ਸਰ, ਸੀਏਏ
सर, सीएए को लेकर कल इम्प्लीमेंट हो गया, उसको लेकर आप क्या कहेंगे?
देखो, आपको पता है इधर रेजोल्यूशन मूव किया था सीएए के खिलाफ अमरिंदर सिंह की गवर्नमेंट में। तो मैं चाहूंगा कि अगर सही मायने में कॉन्स्टिट्यूशन को बचाना चाहते हैं, अगर फेडरल सिस्टम को बचाना चाहते हैं, अगर more power to the states की बात आप वाले करना चाहते हैं, तो इसका जो पहले हमने खंडन किया हुआ सीएए का, वो तगड़े होकर खंडन करे। इनकी गवर्नमेंट है, अपनी सही बात तो रखो सामने। आप बहुत बड़ी बातें कॉन्स्टिट्यूशन को बचाने की, डॉक्टर अंबेडकर साहब की फोटो तो आपने लगा रखी है। डॉक्टर अंबेडकर साहब की सोच पर पहरा किसने देना? अगर कोई डाका मार रहा हो उस सोच पर, उसको पहरा कौन देगा? कल केजरीवाल साहब आए थे, कोई एक जिक्र नहीं किया। भगवंत मान को पोस्टर बॉय बना दिया है, लोग तो पोस्टर फाड़ने को घूम रहे हैं। तो इसलिए सच्चाई पर भी कभी पहरा दे, झूठ बोल बोल कर तो इधर पहुंच गए। आप देखिए, हर वर्ग आज ठगा महसूस करता है, हर वर्ग समझता है कि हमारा इन्होंने बेवकूफ बना लिया। और आज खुद भी आप देखिए, सीएम कहीं सेशन जरूर रख दिया है, बिजनेस अंदर है कोई नहीं, तो अंदर जाकर बाकी बात करते हैं।